ਭਾਰਤ ਦੇ ਵਿੱਚ ਲੋਕਾਂ ਦੀਆਂ ਭਾਵਨਾਵਾਂ ਨਾਲ ਕਿਵੇਂ ਖੇਡਿਆ ਜਾਂਦਾ ਹੈ ਅਤੇ ਕਿਵੇਂ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾਂਦੀ ਹੈ, ਇਹ ਗੱਲਾਂ ਅਕਸਰ ਸੁਣਨ ਨੂੰ ਅਤੇ ਦੇਖਣ ਨੂੰ ਮਿਲਦੀਆਂ ਹਨ। ਦਰਅਸਲ ਇੱਕ ਤਾਜ਼ਾ ਘਟਨਾ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਦਰਅਸਲ ਇਹ ਘਟਨਾ ਤਿਰੂਮਲਾ ਤਿਰੂਪਤੀ ਦੇਵਸਥਾਨਮ ਮੰਦਿਰ ਦੇ ਨਾਲ ਜੁੜੀ ਹੋਈ ਹੈ, ਜਿੱਥੇ 250 ਕਰੋੜ ਰੁਪਏ ਦਾ ਘਪਲਾ ਸਾਹਮਣੇ ਆਇਆ ਹੈ ਅਤੇ ਲੋਕਾਂ ਨੂੰ ਨਕਲੀ ਲੱਡੂ ਦੇਸੀ ਘਿਓ ਦੇ ਖਵਾਏ ਗਏ ਅਤੇ ਹੁਣ ਇਹ ਗੱਲ ਪੂਰੇ ਭਾਰਤ ਦੇ ਵਿੱਚ ਫੈਲ ਗਈ ਹੈ, ਅੱਗ ਵਾਂਗ ਫੈਲ ਗਈ ਹੈ ਅਤੇ ਹੁਣ ਸੁਪਰੀਮ ਕੋਰਟ ਨੇ ਵੀ ਇਸ ਤੇ ਜਵਾਬ ਮੰਗਿਆ ਅਤੇ ਆਪਣੀ ਇੱਕ ਰਿਪੋਰਟ ਪੇਸ਼ ਕੀਤੀ ਹੈ, ਜਿਸ ਨੂੰ ਸੁਣ ਕੇ ਪੜ੍ਹ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਅਕਸਰ ਇਹ ਹੁਣ ਦੀ ਨਹੀਂ, ਪਹਿਲਾਂ ਵੀ ਜਿਹੜਾ ਸੁਪਰੀਮ ਕੋਰਟ ਵੱਲੋਂ ਜਾਂ ਭਾਰਤ ਦੇ ਵਿੱਚ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾਂਦੀ ਰਹੀ ਹੈ। ਪਹਿਲਾਂ ਵੀ ਲੱਡੂਆਂ ਦੇ ਵਿੱਚ ਮੱਛੀ ਦੀ, ਬੱਕਰੀ ਦੀ ਚਰਬੀ ਮਿਲੀ ਗਈ ਹੈ, ਦੇਖੀ ਗਈ ਹੈ, ਪਾਈ ਗਈ ਹੈ ਅਤੇ ਇਸ ਨਾਲ ਵੀ ਪਹਿਲਾਂ ਕਾਫੀ ਵਿਵਾਦ ਜਿਹੜਾ ਭਾਰਤ ਦੇ ਵਿੱਚ ਖੜਾ ਹੋ ਚੁੱਕਿਆ ਸੀ। ਜੁੜੇ ਰਹੋ ਸਾਡੇ ਨਾਲ, ਆਓ ਲੈ ਚੱਲਦੇ ਹਾਂ ਪੂਰੀ ਖਬਰ ਵੱਲ ਕਿ ਕਿਵੇਂ ਵੱਡਾ ਸਕੈਮ ਹੋਇਆ ਅਤੇ ਕਿਹੜੀ ਜਿਹੜੀ ਕੰਪਨੀ ਹੈ ਜਾਂ ਮੰਦਰ ਦਾ ਟਰਸਟ ਹੈ, ਕਿਸ ਵੱਲੋਂ ਇਹ ਵੱਡਾ ਕਾਂਡ ਕੀਤਾ ਗਿਆ, ਇਸ ਨੂੰ ਲੈ ਕੇ ਵੀ ਗੱਲ ਕਰਾਂਗੇ। ਤਿਰੂਪਤੀ ਦੇ ਲੱਡੂ 5 ਸਾਲ ਤੱਕ ਮਿਲਾਵਟੀ ਘਿਓ ਨਾਲ ਬਣਦੇ ਰਹੇ। ਸੁਪਰੀਮ ਕੋਰਟ ਦੁਆਰਾ ਨਿਯੁਕਤ ਕੀਤੀ ਗਈ ਵਿਸ਼ੇਸ਼ ਜਾਂਚ ਟੀਮ ਨੇ ਤਿਰੂਮਲਾ ਤਿਰੂਪਤੀ ਦੇਵਸਥਾਨਮ ਦੇ ਲੱਡੂਆਂ ਵਿੱਚ ਵਰਤੇ ਗਏ ਮਿਲਾਵਟੀ ਘਿਓ ਦੇ ਮਾਮਲੇ ਵਿੱਚ ਆਪਣੀ ਰਿਪੋਰਟ ਵਿੱਚ ਕਈ ਹੈਰਾਨ ਕਰਨ ਵਾਲੇ ਖੁਲਾਸੇ ਕੀਤੇ ਹਨ। ਭੋਲਾ ਬਾਬਾ ਡੈਰੀ ਨੂੰ 2022 ਵਿੱਚ TTD ਦੁਆਰਾ ਬਲੈਕਲਿਸਟ ਕਰ ਦਿੱਤਾ ਗਿਆ ਸੀ, ਪਰ ਇਸ ਦੇ ਬਾਵਜੂਦ ਕੰਪਨੀ ਨੇ ਦੂਜੀਆਂ ਡੈਰੀਆਂ ਰਾਹੀਂ ਆਪਣਾ ਨਕਲੀ ਘਿਓ TTD ਨੂੰ ਸਪਲਾਈ ਕਰਨਾ ਜਾਰੀ ਰੱਖਿਆ। ਟੈਂਡਰ ਵਿੱਚ ਹੇਰਾਫੇਰੀ ਸਾਹਮਣੇ ਆਈ ਹੈ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਕਿ 4 ਕੰਪਨੀਆਂ ਘਿਓ ਦੀ ਸਪਲਾਈ ਵਿੱਚ ਸ਼ਾਮਲ ਸਨ, ਜਿਨ੍ਹਾਂ ਨੇ ਟੈਂਡਰ ਪ੍ਰਾਪਤ ਕਰਨ ਲਈ ਕੀਮਤਾਂ ਵਿੱਚ ਹੇਰਾਫੇਰੀ ਕੀਤੀ ਹੈ ਅਤੇ ਜਾਅਲੀ ਦਸਤਾਵੇਜ਼ਾਂ ਦੀ ਵਰਤੋਂ ਕੀਤੀ ਹੈ। ਸੋ ਇਸ ਨੂੰ ਲੈ ਕੇ ਵੀ ਹੁਣ ਸੁਪਰੀਮ ਕੋਰਟ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਹਨ। ਸੁਪਰੀਮ ਕੋਰਟ ਨੇ ਆਪਣੀ ਰਿਪੋਰਟ ਪੇਸ਼ ਕੀਤੀ ਹੈ ਕਿ ਕਿਵੇਂ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾਂਦੀ ਹੈ। ਪਹਿਲਾਂ ਵੀ ਦਰਅਸਲ ਲੱਡੂਆਂ ਨੂੰ ਲੈ ਕੇ ਇੱਕ ਵਿਵਾਦ ਖੜਾ ਹੋਇਆ ਸੀ, ਜਿੱਥੇ ਇੱਕ ਮੰਦਿਰ ਦੇ ਵਿੱਚ ਲੋਕਾਂ ਨੂੰ ਮੱਛੀ ਅਤੇ ਬੱਕਰੀ ਦੀ ਚਰਬੀ ਵਾਲੇ ਲੱਡੂ ਖਿਲਾਏ ਗਏ ਸਨ, ਜਿੱਥੇ ਲੋਕਾਂ ਦੀਆਂ ਭਾਵਨਾਵਾਂ ਨੂੰ ਭਾਰੀ ਠੇਸ ਪਹੁੰਚੀ ਸੀ। ਪਰ ਹੁਣ ਇਸ ਤਾਜ਼ਾ ਘਟਨਾ ਨੇ ਲੋਕਾਂ ਦੇ ਵਿੱਚ ਚਿੰਤਾ ਜ਼ਰੂਰ ਖੜੀ ਕਰ ਦਿੱਤੀ ਹੈ ਕਿ ਉਹ ਜਿੱਥੇ ਧਾਰਮਿਕ ਸੰਸਥਾ ਦੇ ਵਿੱਚ ਜਾਂਦੇ ਨੇ, ਧਾਰਮਿਕ ਸਮਾਗਮਾਂ ਦੇ ਵਿੱਚ ਜਾਂਦੇ ਨੇ, ਮੰਦਰਾਂ ਦੇ ਵਿੱਚ ਜਾਂਦੇ ਨੇ ਦਰਸ਼ਨਾਂ ਲਈ, ਪਰ ਉੱਥੇ ਉਹਨਾਂ ਨਾਲ ਕੀ ਕੀਤਾ ਜਾਂਦਾ ਹੈ, ਉਹਨਾਂ ਨੂੰ ਕਿਹੋ ਜਿਹਾ ਪ੍ਰਸ਼ਾਦ ਖਿਲਾਇਆ ਜਾਂਦਾ ਹੈ ਅਤੇ ਉਸ ਪ੍ਰਸ਼ਾਦ ਖਿਲਾਉਣ ਵਾਲਿਆਂ ਦੇ ਵਿੱਚ ਕੌਣ-ਕੌਣ ਸ਼ਾਮਲ ਹਨ। ਦਰਅਸਲ ਇਹ ਵੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਆਪਣਿਆਂ ਵੱਲੋਂ ਹੀ, ਧਾਰਮਿਕ ਗੁਰੂਆਂ ਵੱਲੋਂ ਹੀ ਜਿਹੜਾ ਇਹ ਕਈ ਵਾਰ ਘਪਲਾ ਕੀਤਾ ਜਾਂਦਾ ਹੈ ਅਤੇ ਇਹ ਸਾਹਮਣੇ ਆ ਜਾਂਦਾ ਹੈ ਤੇ ਉਜਾਗਰ ਹੋ ਜਾਂਦਾ ਹੈ। ਦਰਅਸਲ ਇਸ ਮਾਮਲੇ ਨੇ ਹੁਣ ਭਾਰਤ ਦੇ ਵਿੱਚ ਚਰਚਾ ਛੇੜ ਦਿੱਤੀ ਹੈ ਕਿ ਕਿਵੇਂ 250 ਕਰੋੜ ਦਾ ਘਪਲਾ ਕੀਤਾ ਗਿਆ।
ਅਤੇ ਇਹ ਘਪਲਾ 5 ਸਾਲ ਤੋਂ ਚੱਲਦਾ ਆ ਰਿਹਾ ਸੀ। 2019 ਤੋਂ ਲੈ ਕੇ 2024 ਤੱਕ ਇਹ ਜਿਹੜਾ ਘਪਲਾ ਚੱਲਦਾ ਰਿਹਾ, ਕਿਉਂਕਿ ਨਕਲੀ ਘਿਓ ਦੀ ਸਪਲਾਈ ਹੁੰਦੀ ਰਹੀ। ਦਰਅਸਲ ਇਹਨੂੰ ਲੈ ਕੇ ਵੱਡੀ ਕਰਪਸ਼ਨ ਵੀ ਹੋਈ ਹੈ। ਇਹ ਵੀ ਸਾਹਮਣੇ ਆਇਆ ਕਿ ਇਸ ਨੂੰ ਲੁਕਾਉਣ ਦੇ ਲਈ, ਛੁਪਾਉਣ ਦੇ ਲਈ ਮਾਮਲੇ ਨੂੰ 50 ਲੱਖ ਰੁਪਏ ਦੀ ਰਿਸ਼ਵਤ ਵੀ ਦਿੱਤੀ ਗਈ ਸੀ। ਪਰ ਉਹ ਕਿਹਾ ਜਾਂਦਾ ਨਾ ਕਿ ਸੱਚ ਸਭ ਦੇ ਸਾਹਮਣੇ ਆ ਜਾਂਦਾ ਤੇ ਸੱਚ ਹੁਣ ਸਭ ਦੇ ਸਾਹਮਣੇ ਆ ਗਿਆ, ਜਿਸ ਨੂੰ ਸੁਣ ਕੇ ਹਰੇਕ ਕੋਈ ਚੌਂਕ ਗਿਆ, ਕਿਉਂਕਿ ਨਕਲੀ ਘਿਓ ਵਾਲੇ ਜਿਹੜੇ ਲੱਡੂ ਸੀ ਉਹ ਲੋਕਾਂ ਨੂੰ ਖਵਾਏ ਗਏ। ਕਿਉਂਕਿ ਤਿਰੂਮਲਾ ਤਿਰੂਪਤੀ ਮੰਦਿਰ ਦੇ ਵਿੱਚ ਜਦੋਂ ਸ਼ਰਧਾ ਨਾਲ ਲੋਕੀ ਮੱਥਾ ਟੇਕਣ ਜਾਂਦੇ ਸੀ, ਉਸ ਤੋਂ ਬਾਅਦ ਉਹਨਾਂ ਨੂੰ ਪ੍ਰਸਾਦ ਮਿਲਦਾ ਸੀ, ਤਾਂ ਉਹ ਪ੍ਰਸਾਦ ਹੈ ਜਿਹੜਾ ਉਹ ਲੱਡੂ ਹੈ ਉਹ ਨਕਲੀ ਘਿਓ ਦਾ ਮਿਲਦਾ ਸੀ। ਦਰਅਸਲ ਉਸ ਦੇ ਵਿੱਚ ਜਿਹੜਾ ਰਿਪੋਰਟ ਪੇਸ਼ ਕੀਤੀ ਹੈ ਮੈਡੀਕਲ, ਉਹਨਾਂ ਲੱਡੂਆਂ ਦੇ ਵਿੱਚ ਕਈ ਕੈਮੀਕਲ ਐਸਿਡ ਪਾਏ ਜਾਂਦੇ ਸਨ। ਐਸਿਡ ਜਿਹੜਾ ਇੱਕ ਵਿਟਾਮਿਨ ਸੀ ਹੈ ਜਿਹੜਾ ਉਹ ਐਸਿਡ ਪਾਇਆ ਜਾਂਦਾ ਸੀ, ਜਿਸ ਦਾ ਨਾਮ ਹੈ ਐਸਰਟ। ਸੋ ਇਸ ਨਾਮ ਦਾ ਕੈਮੀਕਲ ਉਹ ਲੱਡੂ ਦੇ ਵਿੱਚ ਪਾਇਆ ਜਾਂਦਾ ਸੀ ਅਤੇ ਹੋਰ ਵੀ ਜਿਹੜੇ ਕਈ ਰਸਾਇਣਿਕ ਤੱਤ ਨੇ ਉਸ ਲੱਡੂ ਦੇ ਵਿੱਚ ਮਿਲੇ ਨੇ, ਜਿਹੜੇ ਸਿੱਧੇ ਤੌਰ ਤੇ ਸਿਹਤ ਲਈ ਠੀਕ ਨਹੀਂ। ਇਹ ਡਾਕਟਰਾਂ ਨੇ ਵੀ ਖੁਲਾਸਾ ਕੀਤਾ ਕਿ ਇਹ ਲੱਡੂ ਸਿਹਤ ਲਈ ਠੀਕ ਨਹੀਂ। ਸੋ ਤੁਸੀਂ ਸੋਚ ਸਕਦੇ ਹੋ ਕਿ 5 ਸਾਲਾਂ ਦੇ ਵਿੱਚ ਕਿੱਡਾ ਵੱਡਾ ਸਕੈਮ ਹੈ ਅਤੇ 250 ਕਰੋੜ ਰੁਪਏ ਦਾ ਸਕੈਮ ਹੈ ਕੀਤਾ ਗਿਆ। ਇਸ ਦੇ ਵਿੱਚ ਜਿਹੜਾ ਧਾਰਮਿਕ ਆਗੂ ਵੀ ਸ਼ਾਮਲ ਸਨ, ਕਿਉਂਕਿ ਉਹਨਾਂ ਵੱਲੋਂ ਜਿਹੜਾ ਪ੍ਰਸ਼ਾਦ ਹੈ, ਕਿਉਂਕਿ ਦੇਖ ਰੇਖ ਸਾਰੀ ਧਾਰਮਿਕ ਆਗੂਆਂ ਦੀ ਹੁੰਦੀ ਹੈ, ਕਿੱਥੋਂ ਆ ਰਿਹਾ, ਕਿਉਂਕਿ ਸਾਰਿਆਂ ਦੀ ਮਿਲੀ ਭੁਗਤ ਨਾਲ ਹੀ ਜਿਹੜਾ ਇਹ ਵੱਡਾ ਸਕੈਮ ਹੋਇਆ ਅਤੇ ਇਸ ਮਾਮਲੇ ਨੂੰ ਛੁਪਾਉਣ ਦੇ ਲਈ 50 ਲੱਖ ਰੁਪਏ ਦੀ ਰਿਸ਼ਵਤ ਵੀ ਦਿੱਤੀ ਗਈ ਸੀ। ਪਰ ਇਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਇਸ ਸੁਣਵਾਈ ਦੇ ਵਿੱਚ ਹਰੇਕ ਨੇ ਜਿਹੜਾ ਦੇਖਿਆ, ਸੁਣਿਆ, ਉਹਨਾਂ ਦੇ ਕੰਨ ਖੜੇ ਹੋ ਗਏ, ਕਿਉਂਕਿ ਉਹ ਹੈਰਾਨ ਹੋ ਗਏ, ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਇਹਨਾਂ ਲੱਡੂਆਂ ਦੇ ਵਿੱਚ ਜਿਹੜਾ ਕੈਮੀਕਲ ਪਾਇਆ ਜਾਂਦਾ ਸੀ ਉਹ ਸਿਹਤ ਲਈ ਠੀਕ ਨਹੀਂ ਸੀ। ਦੂਜਾ 250 ਕਰੋੜ ਦਾ ਇਹ ਵੱਡਾ ਘਪਲਾ, ਜਿਸ ਨਾਲ ਭਾਰਤ ਦੇ ਵਿੱਚ ਹਰੇਕ ਪਾਸੇ ਚਰਚਾ ਹੋ ਰਹੀ ਹੈ ਅਤੇ ਕਿਵੇਂ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਿਆ ਜਾਂਦਾ ਹੈ। ਇਹ ਭਾਰਤ ਦੇ ਵਿੱਚ ਹਰ ਦੂਜੇ ਜਾਂ ਤੀਜੇ ਸਾਲ ਬਾਅਦ ਵੱਡੇ ਸਕੈਮ ਧਾਰਮਿਕ ਜਿਹੜੀਆਂ ਗੱਲਾਂ ਨੂੰ ਲੈ ਕੇ, ਬਾਤਾਂ ਨੂੰ ਲੈ ਕੇ ਸਾਹਮਣੇ ਆਉਂਦੇ ਰਹਿੰਦੇ ਹਨ।